ਵਿਕਸਤ ਭਾਰਤ ਸੰਕਲਪ ਯਾਤਰਾ ਸੰਬੰਧੀ ਜਾਗਰੂਕਤਾ ਵੈਨ ਨੂੰ ਬਠਿੰਡਾ ਸ਼ਹਿਰ ਵਿੱਚ ਨਗਰ ਨਿਗਮ ਦੇ ਚੀਫ ਸੁਪਰਡੈਂਟ ਸੰਦੀਪ ਗੁਪਤਾ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਇਹ ਵੈਨ ਬਠਿੰਡਾ ਵਿੱਚ ਪੰਜ ਦਿਨ ਦੇ ਠਹਿਰਾਅ ਦੌਰਾਨ ਗਿਆਰਾਂ ਥਾਵਾਂ ਤੇ ਲੋਕਾਂ ਨੂੰ ਕੇਂਦਰ ਦੀਆਂ ਯੋਜਨਾਵਾਂ ਬਾਰੇ ਜਾਗਰੂਕ ਕਰੇਗੀ। ਇਸ ਤੋਂ ਇਲਾਵਾ ਵੱਖ-ਵੱਖ ਯੋਜਨਾਵਾਂ ਦਾ ਮੌਕੇ ਤੇ ਲਾਭ ਦੇਣ ਲਈ ਕੈਂਪ ਲਗਾਏ ਜਾਣਗੇ। ਜਾਗਰੂਕਤਾ ਵੈਨ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਵਿੱਚ ਇਲਾਕਾ ਵਾਸੀਆਂ ਨੂੰ ਵੱਖ-ਵੱਖ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਗਈ। ਲਾਭਪਾਤਰੀਆਂ ਤੇ ਆਮ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਵਾਲੇ ਸੈਲਫੀ ਬੂਥ ਨਾਲ ਤਸਵੀਰਾਂ ਖਿਚਵਾਉਂਦੇ ਨਜ਼ਰ ਆਏ। ਵੱਖ-ਵੱਖ ਯੋਜਨਾਵਾਂ ਤੋਂ ਲਾਭ ਲੈ ਚੁੱਕੇ ਲਾਭਪਾਤਰੀਆਂ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਰਾਹੀਂ ਪੱਕਾ ਮਕਾਨ ਹਾਸਲ ਕਰਨ ਵਾਲੇ ਬਠਿੰਡਾ ਸ਼ਹਿਰ ਦੇ ਲਾਭਪਾਤਰੀਆਂ ਜਗਦੀਪ ਸਿੰਘ ਤੇ ਕਮਲੇਸ਼ ਰਾਣੀ ਨੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਪ੍ਰਧਾਨ ਮੰਤਰੀ ਦਾ ਸ਼ੁਕਰਾਨਾ ਕੀਤਾ।
ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸੀਗੀ, ਜਿਨ੍ਹਾਂ ਕੋਲ ਆਪਦੇ ਰਹਿਣ ਦੇ ਲਈ ਮੰਨ ਲਓ ਸਿਰ ਤੇ ਛੱਤ ਨਹੀਂ ਸੀਗੀ, ਉਹਨਾਂ ਲਈ ਮ- ਮਤਲਬ ਪ੍ਰਧਾਨ ਮੰਤਰੀ ਵੱਲੋਂ ਮਕ- ਮੰਨ ਲਓ ਮਕਾਨ ਬਣਾਉਣ ਦੇ ਲਈ ਜਿਹੜੀ ਸਹਾਇਤਾ ਦਿੱਤੀ ਗਈ ਹੈ, ਉਸ ਚੀਜ਼ ਦਾ ਮੈਨੂੰ ਲਾਭ ਮਿਲਿਆ ਜੀ। ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹਦਾ ਮੈਨੂੰ ਮੰਨ ਲਓ ਬਹੁਤ ਲਾਹਾ ਲਾਹਾ ਮਿਲਿਆ ਜੀ, ਫਾਇਦਾ ਵੀ ਹੋਇਆ ਮੈਨੂੰ, ਕਿਉਂਕਿ ਮੇਰੇ ਲਈ ਇਹ ਚੀਜ਼ ਪੋਸੀਬਲ ਨਹੀਂ ਸੀ ਆਪਦੇ ਬੇਸ ਤੇ, ਕਿਉਂਕਿ ਮ- ਨਾ ਹੀ ਮੈਨੂੰ ਮੈਂ ਕਦੇ ਸੋਚਿਆ ਸੀ ਵੀ ਮੈਂ ਆਪਦੇ ਪਰ ਬੱਚਿਆਂ ਨੂੰ ਆਪਦੇ ਉਹਨਾਂ ਦੇ ਸਿਰ ਤੇ ਛੱਤ ਦੇ ਸਕੂੰਗਾ। ਇਹ ਇੰਨੀ ਹੈਲਪ ਦੇ ਕਾਰਨ ਮੈਂ ਬਹੁਤ ਖੁਸ਼ਹਾਲ ਹਾਂ ਤੇ ਮੇਰਾ ਪਰਿਵਾਰ ਵੀ ਬਹੁਤ ਮਤਲਬ ਖੁਸ਼ੀ ਮਹਿਸੂਸ ਕਰਦਾ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੇਂਦਰ ਸਰਕਾਰ ਦਾ।
ਮੈਨੂੰ ਜੀ ਸਰਕਾਰ ਤੋਂ ਬਹੁਤ ਲਾਭ ਮਿਲਿਆ। ਮੇਰਾ ਟੁੱਟਾ ਫੁੱਟਾ ਮਕਾਨ ਸੀਗਾ, ਕੱਚਾ ਮਕਾਨ ਸੀ, ਬਹੁਤ ਫਾਇਦਾ ਕੀਤਾ। ਮੈਂ ਡੇਢ ਲੱਖ ਰੁਪਈਆ ਇਹਨਾਂ ਨੇ ਮਨਜ਼ੂਰ ਕੀਤਾ ਸੀਗਾ। ਹਾਂਜੀ, ਮਕਾਨ ਬਣਾਇਆ, ਲੈਂਟਰ ਪਾਇਆ, ਥੱਲੇ ਕੱਲਾ ਫਰਸ਼ ਰਹਿ ਗਿਆ, ਸਾਰਾ ਕੁਝ ਬਣ ਗਿਆ। ਬਹੁਤ ਖੁਸ਼ ਹਾਂ ਇਸ ਟਾਈਮ ਮੈਂ। ਹਾਂਜੀ, ਸਰਕਾਰ ਨੂੰ ਸੁਨੇਹਾ ਲਾਓ ਵੀ ਕਮਲੇਸ਼ ਕੌਰ ਦਾ ਮਕਾਨ ਬਹੁਤ ਸੋਹਣਾ ਬਣਿਆ। ਬਹੁਤ ਵਧੀਆ ਜੀ, ਬਹੁਤ ਵਧੀਆ ਕਰ ਰਹੀ ਹੈ ਸਰਕਾਰ ਕੰਮ। ਸਰਕਾਰ ਕੋਈ ਮਾੜਾ ਕੰਮ ਨਹੀਂ ਕਰ ਰਹੀ, ਗਰੀਬਾਂ ਦੀ ਹੈਲਪ ਕਰ ਰਹੀ ਹੈ, ਗਰੀਬਾਂ ਨੂੰ ਛੱਤ ਦੇ ਰਹੀ ਹੈ।
ਸਬਜ਼ੀ ਦਾ ਕੰਮ ਕਰਨ ਵਾਲੀ ਬਲਵਿੰਦਰ ਕੌਰ ਨੇ ਦੱਸਿਆ ਕਿ ਲਾਕਡਾਊਨ ਵਿੱਚ ਉਸ ਦਾ ਕਾਰੋਬਾਰ ਠੱਪ ਹੋ ਗਿਆ ਸੀ, ਪਰ ਪ੍ਰਧਾਨ ਮੰਤਰੀ ਸਵੈਨਿਧੀ ਯੋਜਨਾ ਰਾਹੀਂ ਲੋਨ ਮਿਲਣ ਕਾਰਨ ਉਸ ਦਾ ਕਾਰੋਬਾਰ ਮੁੜ ਤੋਂ ਵਧੀਆ ਚੱਲਣਾ ਸ਼ੁਰੂ ਹੋ ਗਿਆ ਹੈ।
ਸੈਂਟਰ ਸਰਕਾਰ ਵੱਲੋਂ ਜੋ ਵੀ ਗਵਰਨਮੈਂਟ ਸਕੀਮਾਂ ਆਉਂਦੀਆਂ ਹੈਗੀਆਂ, ਉਹ ਸਾਡੇ ਤੱਕ ਪਹੁੰਚਦੀਆਂ ਹੈਗੀਆਂ। ਜਿੱਦਾਂ ਕਿ ਸਾਡਾ ਲੋਕਡਾਊਨ 'ਚ ਮੇਰਾ ਸਬਜ਼ੀ ਦਾ ਕੰਮ ਸੀ ਤੇ ਉਹ ਲੋਕਡਾਊਨ 'ਚ ਜਮਾਂ ਠੱਪ ਹੋ ਗਿਆ ਸੀ। ਜਦੋਂ ਅਸੀਂ ਇਹਨਾਂ ਨਗਰ ਨਿਗਮ ਵੱਲੋਂ ਜਿਹੜਾ ਅਸੀਂ ਦਸ ਹਜ਼ਾਰ ਦਾ ਲੋਨ ਸੀ ਸਾਡਾ, ਉਹ ਇਹ ਸੌਖੇ ਤਰੀਕੇ ਨਾਲ ਜਿਹੜਾ ਪਾਸ ਕੀਤਾ ਗਿਆ ਤੇ ਅਸੀਂ ਉਹ ਜਿਹੜਾ ਕੰਮ ਸੀ ਸਾਡਾ ਅਸੀਂ ਹੋਰ ਅੱਗੇ ਵਧਾਇਆ। ਉਸ ਤੋਂ ਬਾਅਦ ਅਸੀਂ ਜਿਹੜੇ ਚਾਲੀ ਹਜ਼ਾਰ ਦੇ ਸੀਗੇ, ਉਹ ਵੀ ਅਸੀਂ ਫਾਰਮ ਫਿਲ ਕੀਤੇ ਹੈਗੇ ਤੇ ਜਿਹੜਾ ਸਾਡਾ ਉਹ ਵੀ ਗ੍ਰਾਂਟਾਂ ਪਾਸ ਹੋਈਆਂ ਹੈਗੀਆਂ। ਤੇ ਅਸੀਂ ਕਹਿੰਦੇ ਵੀ ਜਿਹੜੀ ਸਕੀਮਾਂ ਸਾਨੂੰ ਸੈਂਟਰ ਸਰਕਾਰ ਵੱਲੋਂ ਆ ਰਹੀਆਂ ਹੈਗੀਆਂ, ਸਾਨੂੰ ਬੜੀ ਉਮੀਦ ਹੈ ਕਿ ਵੀ ਅੱਧੇ ਅੱਗੇ ਤੋਂ ਵੀ ਇਦਾਂ ਹੀ ਸਾਰਾ ਕੁਝ ਚੱਲਦਾ ਰਹੇਗਾ।